ਆਹ ਕਿਹੜਾ ਪ੍ਰੈਸ਼ਰ ਬਣਾਉਣੇ ਹੁੰਦੇ ਆਪਾਂ ਲਾਈਨਮੈਨ? ਇਦਾਂ ਨਹੀਂ ਯਾਰ, ਸੋਹਣਾ ਨਹੀਂ ਲੱਗਦਾ। ਤੁਸੀਂ ਸਾਰੇ ਬੰਦੇ ਇੱਕ ਵਾਰੀ ਭੱਜ ਕੇ ਜਾਂਦੇ ਹੋ, ਬੰਦੇ ਤੇ ਪ੍ਰੈਸ਼ਰ ਬਣਾਉਂਦੇ ਹੋ। ਜੋ ਫੈਸਲਾ ਹੈ, ਇਹ ਹਰ ਰੋਜ਼ ਹਰ ਇੱਕ ਟੀਮ ਦਾ ਇਹੀ ਰੋਲ ਹੈ। ਜੇ ਹੁਣ ਉਹਨੂੰ ਲੱਗਿਆ ਤਾਂ ਉਹਨੇ ਤਾਂ ਹੀ ਫੈਸਲਾ ਕੀਤਾ ਯਾਰ। ਸੋ ਪਲੀਜ਼ ਆਪਾਂ ਇਹਨੂੰ ਥੋੜਾ ਜਿਹਾ ਕੰਟਰੋਲ ਕਰੋ, ਆਪਾਂ ਆਪਦੇ ਆਪ ਤੇ ਕੰਟਰੋਲ ਰੱਖੋ ਮੇਰਾ ਵੀਰ।
ਜੋ ਫੈਸਲਾ ਕੀਤਾ ਉਹ ਮੰਨਣਾ ਪੈਣਾ ਹੈ। ਇਹ ਬੇਨਤੀ ਹੈ। ਇੱਕ ਢੰਗ ਤਰੀਕਾ ਹੁੰਦਾ ਕੋਈ ਵੀ ਗੱਲ ਕਰਨਾ, ਪਰ ਇਹਦਾ ਸਿੱਧਾ ਹੀ ਬੰਦੇ ਦੇ ਗਲ ਪੈ ਜਾਣਾ, ਇਹ ਵਧੀਆ ਗੱਲ ਨਹੀਂ।
ਉਹ ਮੈਂ ਤਾਂ ਉਹੀ ਕਹਿਣਾ ਯਾਰ, ਰੈਫਰੀਆਂ ਦੀ ਵੀ ਇੱਜ਼ਤ ਆ, ਰੈਫਰੀ ਵੀ ਪਰਿਵਾਰਾਂ ਵਾਲੇ ਐ। ਹੁਣ ਅਸੀਂ ਕੀ ਕਰਦੇ ਆ, ਸਾਰੀ ਟੀਮ ਐ ਭੱਜ ਕੇ ਜਾਂਦੇ ਆ। ਇਹ ਕੋਈ ਪ੍ਰੈਸ਼ਰ ਐ, ਐਦਾਂ ਨਹੀਂ ਬਣਦੇ ਹੁੰਦੇ ਪ੍ਰੈਸ਼ਰ। ਮੈਂ ਤੁਹਾਨੂੰ ਦੱਸਾਂ, ਮੈਂ ਇਸ ਮੈਚ ਦੀ ਵੀ ਗੱਲ ਕਰਦਾ, ਪਿਛਲੇ ਮੈਚਾਂ ਦੀ ਵੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਕੁਝ ਚੱਲਣਾ ਹੈ। ਰੈਫਰੀਆਂ ਦੀ ਵੀ ਕਦਰ ਕਰੋ, ਠੀਕ ਹੈ। ਜੇ ਕਈ ਵਾਰੀ ਰੈਫਰੀ ਤੋਂ ਜਾਣ ਬੁੱਝ ਕੇ ਕੋਈ ਗਲਤੀ ਨਹੀਂ ਕਰਦਾ, ਜੇ ਕਿਤੇ ਜਾਣੇ ਅਣਜਾਣੇ ਦੇ ਵਿੱਚ ਹੋ ਜਾਂਦੀ ਹੈ ਤੇ ਉਹਨੂੰ ਪੂਰਿਆ ਵੀ ਜਾਂਦਾ ਹੈ। ਪਰ ਮੇਰੇ ਵੀਰੋ, ਇੱਕ ਆਪਾਂ ਪਰਿਵਾਰ ਆ ਯਾਰ ਸਾਰੇ, ਇਹਦਾ ਸੋਹਣਾ ਥੋੜਾ ਲੱਗਦਾ ਹੈ, Kabaddi ਹੈ। ਔਰ ਮੈਂ ਤੇ ਅਕਸਰ ਗੱਲ ਕਰਦਾ ਹੁੰਦਾ ਵੀ ਸਭ ਤੋਂ ਔਖੀ ਜੌਬ Kabaddi ਟੂਰਨਾਮੈਂਟ ਦੇ ਵਿੱਚ ਕਿਹਦੀ ਹੈ? ਮੈਂ ਕਹਿੰਦਾ ਵੀ ਰੈਫਰੀਆਂ ਦੀ ਸਭ ਤੋਂ ਔਖੀ ਜੌਬ ਹੈ ਔਰ ਇਹ ਜੌਬ ਕਰਨੀ ਬਹੁਤ ਔਖੀ ਹੈ। ਹਾਂਜੀ, ਰਿਵਿਊ ਦੇ ਦਿਓ ਜੀ। ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਰਿਵਿਊ ਲੈ ਲਓ ਤੁਸੀਂ। ਉਹ ਰੁਪਿੰਦਰ ਕੀ ਕਰੇ ਬਾਈ, ਇਹਨਾਂ ਦੇ ਰੌਲੇ ਨਿੱਤ ਆ, ਮੈਂ ਨਹੀਂ ਮੁੜ ਕੇ ਲੋਕ ਮੈਨੂੰ ਬੋਲੀ ਜਾਂਦੇ ਆ। ਮੇਰੀ ਗੱਲ ਕੱਟਤੀ, ਮੇਰਾ ਸਵਾਦ ਹੀ ਖਰਾਬ ਕਰਤਾ ਜਮਾ। ਇਹਦਾ ਨਿੱਤ ਦੇ ਰੌਲੇ ਆ ਬਾਈ, ਕੀ ਕਰੀਏ ਕਿ ਨਹੀਂ। ਗੱਗੋ ਤੂੰ ਇਹ ਗੱਲ ਕਹਿਣਾ ਵੀ ਉਹ, ਇੱਕ ਮਿੰਟ ਚੁੱਪ ਕਰ ਜਾਓ, ਮੈਨੂੰ ਹੁਣ ਬੋਲਣ ਦੇ। ਗੋਗੋ ਤੂੰ ਇਹ ਗੱਲ ਕਹਿਣਾ ਵੀ ਨੰਬਰ ਫਿਰ ਪਹਿਲਾਂ ਉਦੋਂ ਦੱਸਣਾ ਸੀਗਾ ਯਾਰ। ਬ੍ਰਦਰ ਮੇਰੀ ਇਹ ਜੌਬ ਨਹੀਂ ਗੀ, ਦੇਖੋ ਮੇਰੀ ਗੱਲ ਸੁਣੋ, ਜੋ ਤੁਸੀਂ ਮੈਨੂੰ ਦੱਸ ਰਹੇ ਹੋ ਮੈਂ ਉਹੀ ਬੋਲ ਰਿਹਾ। ਉਹ ਭਰਾਵਾ ਤੂੰ ਕੈਮਰਾ ਪਾਸੇ ਲੈ ਜਾ ਯਾਰ, ਮੁੜ ਕੇ ਕੱਟ ਕੱਟ ਕੇ ਪਈ ਜਾਂਦਾ।